ਇਹ ਜਾਫੀ ਨੇ ਕਮਾਲ ਕਰ ਦਿੱਤੀ ਆ। ਇਹ ਹੈ ਕਰਨ ਮੇਰੇ ਵੀਰੋ, ਉਹਦੇ ਬੱਲੇ ਬੱਲੇ ਕਰਾ ਰਿਹਾ। ਲਓ ਕਹਿੰਦੇ ਸਰਦਾਰ ਪਵਨ ਇੱਕ।
ਇਹ ਭਾਜੀ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਨਿਹਾਲ ਸਿੰਘ ਦੀ ਯਾਦ ਵਿੱਚ ਇੱਕ ਬਰਸੀ ਅਸੀਂ ਮਨਾਉਂਦੇ ਆ। ਉਹਨਾਂ ਦੇ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਐਰਕੀ ਜਿਹੜਾ ਇਹ ਟੂਰਨਾਮੈਂਟ 38ਵਾਂ ਟੂਰਨਾਮੈਂਟ ਆ। ਤੇ
ਬਾਸਕਟਬਾਲ ਤੇ ਫੁੱਟਬਾਲ ਦਾ ਮੈਚ ਵੀ ਨਾਲ ਦੇ ਨਾਲ ਚੱਲਦਾ ਪਿਆ।
ਇਸ ਵਿੱਚ ਭਾਜੀ ਜਿਵੇਂ 70 kilo kabaddi, football open, volleyball open ਤੇ ਕਬੱਡੀ ਓਪਨ ਦੇ ਮੈਚ ਹੋਣੇ ਆ। ਤੇ ਬਾਕੀ ਇਹ ਜਿਹੜੀ ਅਸੀਂ ਮੈਚ ਕਰਾ ਰਹੇ ਆ, ਜਿੱਦਾਂ ਹੁਣ ਅੱਜ ਦੇ ਸਮੇਂ ਵਿੱਚ ਨਸ਼ੇ ਵੱਲ ਨਵਾਂ ਯੂਥ ਜਾ ਰਿਹਾ, ਉਹਨਾਂ ਨੂੰ ਇੱਕ ਚੰਗੀ ਸੇਧ ਦੇਣ ਲਈ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਸਰਪੰਚ ਸਾਹਿਬ, ਕੀ ਕੀ ਪ੍ਰਾਈਜ਼ ਹੈ?
ਪਲਾਨ ਇਹੀ ਆ, ਭਵਿੱਖ ਵਿੱਚ ਜਿਹੜਾ ਨਵਾਂ ਜਨਰੇਸ਼ਨ ਆ, ਜਿਹੜੀ ਜਿੱਦਾਂ ਲਾ ਲਓ ਕਿ 10 ਤੋਂ 15 ਸਾਲ ਵਾਲੇ ਬੱਚੇ ਆ, ਉਹਨਾਂ ਨੂੰ ਅਸੀਂ ਗਰਾਊਂਡ ਨਾਲ ਜੋੜ ਰਹੇ ਆ, ਡੇਲੀ ਉਹਨਾਂ ਦੀ ਇੱਥੇ ਪ੍ਰੈਕਟਿਸ ਕਰਾ ਰਹੇ ਆ, ਤਾਂ ਕਿ ਜਿਹੜਾ ਆਉਣ ਵਾਲਾ ਯੂਥ ਸਾਡਾ ਭਵਿੱਖ ਜਿਹੜਾ ਉਹ ਨਸ਼ਿਆਂ ਤੋਂ ਰਹਿਤ ਰਹਿ ਸਕੇ ਤੇ ਗਰਾਊਂਡ ਨਾਲ ਜੁੜ ਕੇ ਆਪਣਾ ਇਲਾਕੇ ਦਾ, ਸਮਾਜ ਦਾ ਨਾਂ ਉੱਚਾ ਕਰ ਸਕਣ।
ਬਹੁਤ ਪ੍ਰੀਤ ਵੀ ਹੈ ਸੱਜੂ ਮਾਝੇ ਵਾਲਾ।
ਜੇਤੂ ਟੀਮਾਂ ਵਾਸਤੇ ਕੀ ਕੀ ਸਪੈਸ਼ਲ ਇਨਾਮ?
ਜੇਤੂ ਟੀਮਾਂ ਲਈ ਵੱਡੇ ਪੱਧਰ ਤੇ ਇਨਾਮ, ਬਾਕੀ ਉਹਨਾਂ ਲਈ ਵਿਸ਼ੇਸ਼ ਤੌਰ ਤੇ ਕੱਪ ਵੀ, ਟਰੋਫੀਆਂ ਬਣਾਈਆਂ ਗਈਆਂ ਹਨ।
ਕਿੰਨੀਆਂ ਕੁ ਟੀਮਾਂ ਦੇ ਇਹ ਮੈਚ ਅੱਜ ਕਰਾਏ ਜਾ ਰਹੇ ਆ?
ਇਹ ਅੱਜ ਆਪਣੇ ਜਿਹੜੇ ਕਬੱਡੀ 70 ਕਿਲੋ ਆ, ਉਹਨਾਂ ਦੀਆਂ ਹੈਗੀਆਂ 8 ਟੀਮਾਂ ਤੇ ਵਾਲੀਬਾਲ ਦੀਆਂ ਹਨ 10 ਟੀਮਾਂ ਅਤੇ ਫੁੱਟਬਾਲ ਦੀਆਂ ਹਨ 20 ਟੀਮਾਂ।
ਕਿੰਨੇ ਦਿਨ ਦਾ ਮੈਚ ਹੈ?
ਇਹ ਮੈਚ 2 ਰੋਜ਼ਾ ਮੈਚ ਆ, 7 ਫਰਵਰੀ ਤੇ 8 ਫਰਵਰੀ ਨੂੰ ਫਾਈਨਲ ਮੈਚ ਹੋਣਗੇ।
ਵਾ ਹਰ ਸਾਲ
ਇਹ ਭਾਜੀ ਹਰ ਸਾਲ ਫਰਵਰੀ ਦਾ ਜਿਹੜਾ ਦੂਜਾ ਹਫਤਾ, ਦਿਨ ਸ਼ਨੀ ਤੇ ਐਤਵਾਰ, ਹਰ ਸਾਲ ਉਹੀ ਤਰੀਕਾਂ ਰੱਖੀਆਂ ਜਾਂਦੀਆਂ। ਦਿਨ ਸ਼ਨੀ ਐਤਵਾਰ ਨੂੰ ਮੁੱਖ ਰੱਖ ਕੇ ਕੋਈ ਵੀ ਤਰੀਕ ਆ ਜਾਵੇ, ਉਹ ਟੂਰਨਾਮੈਂਟ ਕਰਵਾਇਆ ਜਾਂਦਾ ਜੀ।
ਮੁੱਖ ਮਹਿਮਾਨ ਕੌਣ ਆ ਰਹੇ?
ਅੱਜ ਜਿਹੜੇ ਆਪਣੇ ਹੈਗੇ ਆ ਮੁੱਖ ਮਹਿਮਾਨ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਆ ਤੇ ਕੱਲ ਨੂੰ ਮੈਚ ਫਾਈਨਲ ਹੋਣੇ ਆ। ਕੱਲ ਨੂੰ ਮੁੱਖ ਮਹਿਮਾਨ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਤੇ ਨਾਲ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਉਹ ਵੀ ਹਾਜ਼ਰੀ ਭਰਨਗੇ।
ਪਿੰਡ ਦਾ ਨਾਮ ਲੈ ਲਓ।
ਮਾਹੌਲ ਬਣਿਆ ਹੋਇਆ ਹੈ। ਵੱਡੀ ਮੈਚ ਵਾਲੀਬਾਲ, ਫੁੱਟਬਾਲ ਮੈਚ ਸ਼ੁਰੂ ਹੋਏ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਸੰਤ ਬਾਬਾ ਨਿਹਾਲ ਸਿੰਘ ਦੀ ਯਾਦ ਵਿੱਚ ਸਾਰਾ ਪਿੰਡ ਰਲ ਕੇ ਉਹ ਖਿਡਾਰੀਆਂ ਦੇ ਨਸ਼ਿਆਂ ਤੋਂ ਦੂਰ ਰੱਖਣ ਲਈ ਇਹਨੂੰ ਟੂਰਨਾਮੈਂਟ ਨੂੰ ਕਰਾਉਂਦੇ ਆ।
ਇਹਨੇ ਜਾਫੀ ਨੇ ਕਮਾਲ ਕਰ ਦਿੱਤੀ ਆ।
ਸਾਡਾ 38ਵਾਂ ਟੂਰਨਾਮੈਂਟ ਅੱਜ ਬੜੇ ਹੀ ਮਤਲਬ ਸਾਰਾ ਸਹਿਯੋਗ ਨਾਲ ਸਾਰਿਆਂ ਦੇ ਇਹ ਕਰਾਇਆ ਜਾਂਦਾ।
ਇਹ ਹੈ ਕਰਨ ਮੇਰੇ ਵੀਰੋ,
ਸਾਡਾ ਸਾਰਾ ਸਾਲ ਲਗਭਗ ਇਹਨਾਂ ਗਰਾਊਂਡਾਂ ਨੂੰ ਮੇਨਟੇਨ ਰੱਖਿਆ ਜਾਂਦਾ, ਸਫਾਈ ਮਤਲਬ ਹਰ ਤਰ੍ਹਾਂ ਨਾਲ ਪਲੇਅਰਾਂ ਨੂੰ ਉਤਸ਼ਾਹ ਵੀ ਕੀਤਾ ਜਾਂਦਾ। ਵਧੀਆ ਇੱਥੇ ਸਾਡੇ ਬਣਿਆ ਜਿਮ ਵੀ, ਉੱਥੇ ਵੀ ਬੱਚੇ ਸ਼ਾਮ ਨੂੰ ਵੀ, ਸਵੇਰ ਨੂੰ ਵੀ ਪ੍ਰੈਕਟਿਸ ਕਰਦੇ। ਸਿਰਫ ਇਹੋ ਵੀ ਬੱਚੇ ਜਿਹੜੇ ਆ, ਆਉਣ ਵਾਲੀ ਪੀੜ੍ਹੀ ਜਿਹੜੀ ਆ, ਉਹ ਨਸ਼ਿਆਂ ਤੋਂ ਦੂਰ ਰਹੇ।
ਕਿਹੜੀਆਂ ਕਿਹੜੀਆਂ ਟੀਮਾਂ ਦੇ ਹੋ ਰਹੇ ਨੇ?
ਇੱਥੇ ਕਬੱਡੀ, ਫੁੱਟਬਾਲ, ਜਿਹੜੀ ਸਾਡੀ ਮੇਨ ਫੁੱਟਬਾਲ, ਵਾਲੀਬਾਲ, ਤਿੰਨੋਂ ਗੇਮਾਂ ਦੇ ਮੈਚ ਜਿਹੜੇ ਹੈਗੇ ਆ ਬੜੇ। ਕਬੱਡੀ 70 ਕਿਲੋ, ਕਬੱਡੀ ਓਪਨ ਵੀ ਕਲੱਬਾਂ ਦੇ ਮੈਚ ਬਹੁਤ।
ਕੀ ਕੀ ਇਨਾਮ ਰੱਖੇ ਤੁਸੀਂ?
ਕਬੱਡੀ ਦੇ ਜਿਹੜੇ 70 ਕਿਲੋ ਓਪਨ ਦੇ ਹੈਗੇ ਆ, ਉਹ 60,000 ਤੇ 50,000 ਫਸਟ ਨੂੰ, ਸੈਕੰਡ ਨੂੰ। ਕਬੱਡੀ 70 ਕਿਲੋ ਦਾ 35,000, 30,000। ਇਸ ਤਰ੍ਹਾਂ ਫੁੱਟਬਾਲ ਦਾ 45,000, 40,000 ਤੇ ਵਾਲੀਬਾਲ ਦਾ 15,000, 10,000। ਇਹ ਤੋਂ ਇਲਾਵਾ ਹੋਰ ਲੜਕਿਆਂ ਦਾ ਵੀ ਮੈਚ ਹੋ ਰਿਹਾ। ਬਾਕੀ ਇਹ ਤੋਂ ਇਲਾਵਾ ਹੋਰ ਜਿਹਨਾਂ ਨੂੰ ਪਾਰਟੀਸਪੇਸ਼ਨ ਦੇ ਵੀ ਦਿੱਤੇ ਜਾਂਦੇ ਆ 20-20 ਹਜ਼ਾਰ ਰੁਪਈਆ, ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਸੰਬੰਧ।
ਸਰ, ਕਿੰਨੇ ਦਿਨ ਦੇ ਮੈਚ ਆ ਜੀ?
2 ਰੋਜ਼ਾ ਟੂਰਨਾਮੈਂਟ ਇਹ।
ਤੇ ਜਿਹੜੀ ਆਪਾਂ ਸੰਗਤ ਬੜੀ ਆਈ ਹੈ, ਸੰਗਤ ਵਾਸਤੇ ਕੀ ਕੀ
ਸੰਗਤ ਵਾਸਤੇ ਅਸੀਂ ਲੰਗਰ ਸਾਡਾ ਸਪੈਸ਼ਲ ਜਿਹੜਾ ਵਾ, ਉਹ ਹਰ ਤਰ੍ਹਾਂ ਦਾ ਵਿਆਹ ਵਰਗਾ ਫੰਕਸ਼ਨ ਰੱਖੀਦਾ ਵਾ, ਸਬਜ਼ੀਆਂ ਜੋ ਵੀ ਸਾਰੀਆਂ ਨਾ। ਹਰ ਬੰਦਾ ਜੋ ਵੀ ਇੱਥੇ ਮੈਚ ਵੇਖਣ ਆਇਆ, ਈਵਨ ਸਾਡੇ ਪਿੰਡ ਦਾ ਵੀ ਕੋਈ ਰਿਸ਼ਤੇਦਾਰ ਵੀ ਆਇਆ, ਉਹ ਘਰ ਨਹੀਂ ਜਾਂਦਾ ਖਾਣ, ਉੱਥੇ ਲੰਗਰ ਚੱਲਦਾ ਸਾਰਿਆਂ ਦਾ।
ਬਹੁਤ NRI ਵੀਰ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਹੈ ਨਾਲ?
ਬਹੁਤ ਸਾਡੇ NRI ਵੀਰ ਵੀ, ਹਰ ਗ੍ਰਾਮ ਪੰਚਾਇਤ ਵੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਹਰ ਪਿੰਡ ਦਾ, ਹਰ ਭਾਵੇਂ ਉਹ ਗਰੀਬ ਆ, ਅਮੀਰ ਆ, ਹਰ ਯੋਗਦਾਨ ਪਾਉਂਦਾ ਵਿੱਚ, ਕਿਉਂਕਿ ਹਰ ਇੱਕ ਦਾ ਸਹਿਯੋਗ ਲਈਦਾ ਤਾਂ ਕਿ ਉਹਨੂੰ ਆਪਣਾ ਟੂਰਨਾਮੈਂਟ ਸਮਝੇ, ਭਾਵੇਂ ਕੋਈ ਘੱਟ ਦੇਵੇ, ਭਾਵੇਂ ਵੱਧ ਦੇਵੇ।
ਅੱਜ ਕੱਲ੍ਹ ਦੇ ਯੂਥ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ?
ਯੂਥ ਨੂੰ ਇਹੋ ਹੀ ਅਸੀਂ ਆਹ ਟੂਰਨਾਮੈਂਟ ਕਰਾਉਣ ਦਾ ਫੰਕਸ਼ਨ ਇਹੋ ਹੀ ਆ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਇਹਨਾਂ ਗਰਾਊਂਡਾਂ ਨਾਲ ਜੁੜੇ ਰਹਿਣ। ਸਾਡਾ ਇਹ ਉਪਰਾਲਾ ਜਿਹੜਾ ਇਹੋ ਮੁੱਖ ਇਹੋ ਹੀ ਆ ਵੀ ਨਸ਼ਿਆਂ ਤੋਂ ਦੂਰ।
ਇਹ ਕਿੰਨਵਾਂ ਮੇਲਾ ਜੀ?
38ਵਾਂ ਟੂਰਨਾਮੈਂਟ ਸਾਡੇ ਜੀ।
ਠੀਕ ਹੈ ਸਰ।
ਸੋਹਣ ਸਿੰਘ।
ਸਰ, ਅੱਜ ਤੁਸੀਂ ਪਿੰਡ ਜਾਰਜਪੁਰ ਕਬੱਡੀ ਟੂਰਨਾਮੈਂਟ ਦੇਖਣ ਆਏ ਹੋ?
ਬਸ ਸ਼ੌਕ ਹੈਗਾ ਦੇਖਣ ਦਾ, ਦੇਖੀ ਜਾਂਦੇ ਬੈਠੇ ਮੌਜ ਨਾਲ। ਹੋਰ ਹਾਂ, ਸਾਰਾ ਪਿੰਡ ਆ, ਲੰਬੜਦਾਰ ਜੀ ਬੈਠੇ ਆ, ਆਹ ਸਰਪੰਚ ਦਾ ਮੁੰਡਾ ਲਾਗੇ ਲਾਗੇ ਬੈਠੇ ਦੇਖੀ ਜਾਂਦੇ ਆ।
ਤੁਸੀਂ ਲੰਗਰ ਵੀ ਲਗਾਇਆ ਹਰ ਸਾਲ ਦੀ ਤਰ੍ਹਾਂ?
ਹਾਂ, ਲੰਗਰ ਲੱਗਾ, ਸਾਂਝਾ ਹੀ ਲੱਗਾ, ਸਾਡੇ ਸਾਰੇ ਪਿੰਡ ਦਾ ਸਾਂਝਾ ਹੀ ਹੁੰਦਾ, ਸਾਰੇ ਦਾ ਸਾਂਝਾ ਹੀ ਹੁੰਦਾ।
ਕੀ ਕਹਿਣਾ ਚਾਹੁੰਦੇ ਬੱਚਿਆਂ ਨੂੰ?
ਬਸ ਇਹ ਕਹਿੰਦੇ ਨਸ਼ੇ ਪੱਤੇ ਛੱਡੋ ਤੇ ਖੇਲੋ ਖੂਲੋ, ਜ਼ੋਰ ਮਾਰ ਕੇ, ਮਿਹਨਤ ਕਰਕੇ, ਸਿਹਤ ਦਾ ਖਿਆਲ ਰੱਖੋ।
ਸਰ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਕਪੂਰਥਲਿਓਂ।
ਹਰ ਸਾਲ ਆਉਂਦੇ ਹੋ ਟੂਰਨਾਮੈਂਟ?
ਹਾਂਜੀ, ਹਰ ਸਾਲ ਹੀ।
ਹਰ ਸਾਲ ਆਉਂਦੇ ਹੋ?
ਹਰ ਸਾਲ ਹੀ ਆਈਦਾ, ਤਿੰਨ ਦਿਨ ਹੀ ਆਈਦਾ। ਹਾਂ, ਤਿੰਨ ਦਿਨ ਹੀ ਆਈਦਾ।
ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਟੂਰਨਾਮੈਂਟ ਚੱਲ ਰਿਹਾ?
ਇਹ ਜਾਰਜਪੁਰ ਆ।
ਕਿੰਨਾ ਲੱਗਦਾ ਹੈ?
ਓਦਾਂ ਸਾਧ ਵਾਲਾ।
ਇਹ ਨਾਮ?
ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ।
ਮੇਲਾ ਕਰਵਾਇਆ ਜਾ ਰਿਹਾ ਜਾਰਜਪੁਰ ਉਹਦੀ ਯਾਦ ਵਿੱਚ ਬਾਬਾ ਜੀ ਦੀ, ਕੀ ਕਹਿਣਾ ਚਾਹੁੰਦੇ?
ਇਹ ਸੰਤ ਬਾਬਾ ਨਿਹਾਲ ਸਿੰਘ ਦੀ ਯਾਦ ਵਿੱਚ ਇਹ ਸਾਡਾ ਜਿਹੜਾ 38ਵਾਂ ਜਿਹੜਾ ਟੂਰਨਾਮੈਂਟ ਆ, ਅਸੀਂ ਬੜੇ ਲੰਬੇ ਸਾਲ, ਲਗਭਗ ਦੇਖ ਲਓ ਸਾਨੂੰ 38 ਸਾਲ ਹੋ ਗਏ ਆ। ਇਹ 38 ਸਾਲਾਂ ਤੋਂ ਬੜੀ ਹੀ ਜਿਹੜੀ ਕਾਮਯਾਬੀ ਦੇ ਨਾਲ ਪਿੰਡ ਵਾਸੀਆਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਤੇ ਇਲਾਕਾ ਨਿਵਾਸੀਆਂ ਦੇ ਜਿਹੜੇ ਸਹਿਯੋਗ ਨਾਲ ਜਿਹੜਾ ਕਰਵਾਇਆ ਜਾਂਦਾ। ਤੇ ਇਸ ਜਿਹੜਾ ਟੂਰਨਾਮੈਂਟ ਦੇ ਵਿੱਚ ਜਿੱਦਾਂ ਆਪਣੇ ਕਬੱਡੀ 70 KG, kabaddi open, ਮਤਲਬ ਕਲੱਬ ਪੱਧਰ, ਫੁੱਟਬਾਲ ਓਪਨ, ਵਾਲੀਬਾਲ ਓਪਨ ਦੀਆਂ ਜਿਹੜੀਆਂ ਬਹੁਤ ਹੀ ਅੱਛੀਆਂ ਟੀਮਾਂ, ਜਿੱਦਾਂ ਆਰਮੀਜ਼ ਦੀਆਂ।